ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦਾ ਪਵਿੱਤਰ ਵਚਨ ਜੋ ਪਰਮੇਸ਼ਵਰ ਨੇ ਮੈਨੂੰ ਦਿੱਤਾ, ਜਦੋਂ ਅਸੀਂ ਅਯੂਬ ਦੀ ਕਿਤਾਬ ਉਹਦਾ ਆਖਰੀ ਅਧਿਆਇ ਪੜ੍ਹਦੇ ਹਾਂ, ਤੁਹਾਨੂੰ ਪਤਾ ਹੈ ਕਿ ਅਯੂਬ ਦੇ ਜੀਵਨ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ, ਮੁਸੀਬਤਾਂ, ਦੁੱਖ, ਬਿਮਾਰੀ ਆਈ ਔਰ ਉਸ ਦਾ ਇੱਕ ਬਹੁਤ ਵੱਡਾ ਪਰਤਾਵਾ ਕੀਤਾ ਗਿਆ, ਪਰ ਉਹ ਆਪਣੇ ਪਰਤਾਵੇ ਵਿੱਚ ਬਹੁਤ ਹੀ ਜ਼ਿਆਦਾ ਵਫਾਦਾਰ ਰਿਹਾ ਔਰ ਆਪਣੇ ਪਰਮੇਸ਼ਵਰ ਦੇ ਨਾਲ ਜੁੜਿਆ ਰਿਹਾ। ਸੋ ਜਦੋਂ ਉਹ ਆਖਰੀ ਉਸਨੇ ਪ੍ਰਾਰਥਨਾ ਕੀਤੀ, ਬਾਈਬਲ ਦੇ ਵਿੱਚ ਲਿਖਿਆ ਹੈ ਦਸ ਵਚਨ ਦੇ ਵਿੱਚ, ਜਦੋਂ ਅਯੂਬ ਆਪਣੇ ਮਿੱਤਰਾਂ ਲਈ ਪ੍ਰਾਰਥਨਾ ਕਰ ਚੁੱਕਾ ਤਾਂ ਯਹੋਵਾ ਨੇ ਅਯੂਬ ਦੇ ਨਸੀਬਾਂ ਨੂੰ ਬਹਾਲ ਕਰ ਦਿੱਤਾ ਅਤੇ ਜੋ ਕੁਝ ਉਹਦੇ ਕੋਲ ਸੀ ਯਹੋਵਾ ਨੇ ਦੁੱਗਣਾ ਕਰ ਦਿੱਤਾ। ਆਮੀਨ। ਖੁਦਾਵੰਦ ਦੇ ਲੋਕੋ, ਉਹ ਦੁੱਖ ਮੁਸੀਬਤ ਵਿੱਚ ਵੀ ਡੋਲਿਆ ਨਹੀਂ ਔਰ ਆਪਣੇ ਪਰਮੇਸ਼ਵਰ ਨਾਲ ਵਫਾਦਾਰ ਰਿਹਾ ਔਰ ਪਰਮੇਸ਼ਵਰ ਨੂੰ ਫਿਟਕਾਰਿਆ ਨਹੀਂ, ਬਲਕਿ ਉਹ ਦੁੱਖ ਸੁੱਖ ਦੇ ਵਿੱਚ ਵੀ ਪਰਮੇਸ਼ਵਰ ਦੀ ਮਹਿਮਾ ਕਰਦਾ ਰਿਹਾ ਔਰ ਵੱਡੀ ਪ੍ਰੀਖਿਆ ਦੇ ਵਿੱਚ ਪੈ ਕੇ ਵੀ ਉਹ ਪਰਮੇਸ਼ਵਰ ਦਾ ਧੰਨਵਾਦ ਕਰਦਾ ਰਿਹਾ। ਉਸਦੇ ਆਪਣੇ ਦੋਸਤ, ਮਿੱਤਰ, ਰਿਸ਼ਤੇਦਾਰ ਉਸ ਦੀ ਔਖੀ ਘੜੀ ਵਿੱਚ ਉਸ ਨੂੰ ਛੱਡ ਕੇ ਚਲੇ ਗਏ, ਜਦੋਂ ਬੜੀ ਪ੍ਰੀਖਿਆ ਦੇ ਵਿੱਚ, ਵੱਡੀ ਵੱਡੀ ਬਿਮਾਰੀ ਦੇ ਵਿੱਚ ਸੀ, ਪਰ ਅਯੂਬ ਪਰਮੇਸ਼ਵਰ ਤੋਂ ਬੇਮੁਖ ਨਹੀਂ ਹੋਇਆ ਔਰ ਉਹ ਪਰਮੇਸ਼ਵਰ ਦਾ ਧੰਨਵਾਦ ਕਰਦਾ ਰਿਹਾ। ਤੇ ਇੱਕ ਸਮਾਂ ਐਸਾ ਆਇਆ ਕਿ ਅਯੂਬ ਅਤੇ ਅਯੂਬ ਦਾ ਵਿਸ਼ਵਾਸ ਜਿੱਤ ਗਿਆ ਅਤੇ ਬਿਮਾਰੀ ਹਾਰ ਗਈ। ਸੋ ਪਰਮੇਸ਼ਵਰ ਨੇ ਉਸ ਨੂੰ ਦੁੱਗਣੀ ਬਰਕਤ ਦੇ ਦਿੱਤੀ। ਤਾਂ ਜਦੋਂ ਉਸ ਨੂੰ ਦੁੱਗਣੀ ਬਰਕਤ ਪਰਮੇਸ਼ਵਰ ਨੇ ਦਿੱਤੀ ਔਰ ਉਹ ਬਿਮਾਰੀ ਚੋਂ ਵੀ ਠੀਕ ਹੋਇਆ, ਪ੍ਰੀਖਿਆ ਦੇ ਵਿੱਚੋਂ ਪਾਸ ਹੋਇਆ ਅਤੇ ਪਰਮੇਸ਼ਵਰ ਨੇ ਉਸ ਦੇ ਉੱਤੇ ਕਿਰਪਾ ਕੀਤੀ ਔਰ ਉਸ ਨੂੰ ਬਲੈਸ ਕੀਤਾ, ਆਸ਼ੀਸ਼ ਦਿੱਤੀ, ਬਰਕਤ ਦਿੱਤੀ। ਤਾਂ ਬਹੁਤ ਸਾਰੇ ਲੋਕ, ਉਹਦੇ ਰਿਸ਼ਤੇਦਾਰ, ਉਹਦੇ ਦੋਸਤ ਮਿੱਤਰ ਜੋ ਵੀ ਸੀਗੇ, ਜਿਹੜੇ ਉਹਨੂੰ ਛੱਡ ਕੇ ਗਏ ਸੀਗੇ, ਉਹ ਫਿਰ ਵਾਪਸ ਆ ਗਏ। ਔਰ ਲਿਖਿਆ ਹੈ ਤਾਂ ਉਹਦੇ ਕੋਲ ਉਸਦੇ ਸਾਰੇ ਭਰਾ, ਉਸਦੀਆਂ ਸਾਰੀਆਂ ਭੈਣਾਂ ਅਤੇ ਉਹਦੇ ਸਾਰੇ ਅਗਲੇ ਜਾਣ ਪਛਾਣ ਆਏ ਅਤੇ ਉਸ ਉਹਨਾਂ ਨੇ ਉਸਦੇ ਨਾਲ ਉਹਦੇ ਘਰ ਵਿੱਚ ਪ੍ਰਸ਼ਾਦ ਛਕਿਆ। ਮਤਲਬ ਇੱਕ ਵੱਡੀ ਸਭਾ ਕੀਤੀ ਗਈ ਔਰ ਸਭ ਲੋਕ ਇਕੱਠੇ ਹੋਏ, ਖੁਸ਼ੀ ਮਨਾਈ ਗਈ ਅਤੇ ਲਿਖਿਆ ਹੈ ਅਤੇ ਮਕਾਨ ਦਿੱਤੀ ਅਤੇ ਉਸ ਸਾਰੀ ਬੁਰਾਈ ਦੇ ਕਾਰਨ ਜਿਹੜੀ ਯਹੋਵਾ ਨੇ ਉਹਦੇ ਉੱਤੇ ਆਉਣ ਦਿੱਤੀ, ਉਹ ਉਹਨੂੰ ਤਸੱਲੀ ਦਿੱਤੀ ਅਤੇ ਹਰ ਇੱਕ ਨੇ ਉਹਨੂੰ ਇੱਕ ਇੱਕ ਸਿੱਕਾ ਦਿੱਤਾ ਅਤੇ ਹਰ ਇੱਕ ਨੇ ਉਹਨੂੰ ਇੱਕ ਇੱਕ ਸੋਨੇ ਦੀ ਅੰਗੂਠੀ ਦਿੱਤੀ। ਮਤਲਬ ਜਦੋਂ ਉਹਦੇ ਜੀਵਨ ਵਿੱਚ ਵੱਡੀ ਖੁਸ਼ੀ ਆਈ ਤਾਂ ਉਸਨੇ ਖੁਸ਼ੀ ਦੇ ਨਾਲ ਇੱਕ ਬਹੁਤ ਵੱਡੀ ਦਾਵਤ ਕੀਤੀ, ਇੱਕ ਬਹੁਤ ਵੱਡਾ ਪ੍ਰੋਗਰਾਮ ਕੀਤਾ ਔਰ ਜਿਸ ਵਿੱਚ ਸਾਰੇ ਰਿਸ਼ਤੇਦਾਰ, ਭੈਣ ਭਰਾ ਇਕੱਠੇ ਕੀਤੇ ਔਰ ਸ਼ੁਕਰਗੁਜ਼ਾਰੀ ਦਾ ਸ਼ੁਕਰਗੁਜ਼ਾਰੀ ਦੀ ਸੰਗਤੀ ਪਰਮੇਸ਼ਵਰ ਦੇ ਹਜ਼ੂਰੀ ਵਿੱਚ ਉਸਨੇ ਕੀਤੀ ਔਰ ਉਸਨੇ ਪਰਮੇਸ਼ਰ ਦਾ ਧੰਨਵਾਦ ਕੀਤਾ। ਔਰ ਬਹੁਤ ਸਾਰੇ ਲੋਕਾਂ ਨੇ ਉਸ ਨੂੰ ਗਿਫਟ ਦਿੱਤੇ, ਬਹੁਤ ਸਾਰੇ ਲੋਕਾਂ ਨੇ ਉਸ ਨੂੰ ਸੋਨੇ ਦੇ ਸਿੱਕੇ ਦਿੱਤੇ, ਬਹੁਤ ਸਾਰੇ ਲੋਕਾਂ ਨੇ ਸ਼ਗਨ ਦੇ ਰੂਪ ਦੇ ਵਿੱਚ ਉਸ ਨੂੰ ਸਿ ਪੈਸੇ ਦਿੱਤੇ ਅਤੇ ਲਿਖਿਆ ਹੈ ਨਾਲੇ ਉਸ ਨੂੰ ਸੋਨੇ ਦੀ ਅੰਗੂਠੀ ਪਾਈ, ਜਿਸ ਤਰ੍ਹਾਂ ਆਪਾਂ ਵਿਆਹ ਸ਼ਾਦੀ ਵਿੱਚ ਕਰਦੇ ਹਾਂ। ਸੋ ਇਸੇ ਤਰ੍ਹਾਂ ਮੇਰੇ ਖੁਦਾਵੰਦ ਦੇ ਲੋਕੋ, ਅਯੂਬ ਦੇ ਜੀਵਨ ਵਿੱਚੋਂ ਅਸੀਂ ਸਿੱਖ ਸਕਦੇ ਹਾਂ ਕਿ ਪਰਮੇਸ਼ਵਰ ਨੇ ਅਯੂਬ ਨੂੰ ਬਹਾਲ ਕੀਤਾ ਤਾਂ ਉਹ ਜ਼ਰੂਰ ਤੁਹਾਡੇ ਅਤੇ ਮੇਰੇ ਜੀਵਨ ਦੇ ਵਿੱਚ ਵੀ ਇਸੇ ਤਰ੍ਹਾਂ ਕਰੇਗਾ। ਅੱਗੇ ਜਦੋਂ ਅਸੀਂ ਵਚਨ ਦੇ ਵਿੱਚ ਪੜ੍ਹਦੇ ਹਾਂ, ਲਿਖਿਆ ਹੈ, ਸੋ ਅਯੂਬ ਸੋ ਯਹੋਵਾ ਨੇ ਅਯੂਬ ਦੀ ਆਖਰੀ ਵਿਵਸਥਾ ਨੂੰ ਉਹਦੀ ਪਹਿਲੀ ਵਿਵਸਥਾ ਨਾਲੋਂ ਵੱਧ ਬਰਕਤ ਦਿੱਤੀ। ਹਾਲੇਲੂਇਆ। ਸੋ ਜੋ ਕੁਛ ਵੀ ਜਦੋਂ ਅਸੀਂ ਤੁਸੀਂ ਪਹਿਲੇ ਅਧਿਆਇ ਦੇ ਵਿੱਚ ਪੜ੍ਹੋਗੇ ਤਾਂ ਉਹਦੇ ਕੋਲੇ ਜੋ ਕੁਛ ਸੀਗਾ, ਡੰਗਰ, ਪਸ਼ੂ, ਬਲਦ, ਭੇਡ, ਬੱਕਰੀਆਂ, ਜੋ ਵੀ ਸੀਗਾ, ਊਂਠ ਵਗੈਰਾ ਜੋ ਕੁਛ ਵੀ ਸੀਗਾ, ਇੱਜੜ ਸੀਗਾ, ਜਦੋਂ ਤੁਸੀਂ ਪਹਿਲੇ ਅਧਿਆਇ ਦੇ ਵਿੱਚ ਦੇਖੋਗੇ ਅਤੇ ਲਾਸਟ ਅਧਿਆਇ ਦੇ ਵਿੱਚ ਇੱਥੇ ਪੜ੍ਹੋਗੇ ਤਾਂ ਪਹਿਲਾਂ ਨਾਲੋਂ ਦੁੱਗਣਾ ਸਭ ਕੁਛ ਹੋ ਗਿਆ। ਬੇਸ਼ੱਕ ਉਹ ਬਿਮਾਰੀ ਵਿੱਚ ਰਿਹਾ, ਪ੍ਰੀਖਿਆ ਦੇ ਵਿੱਚ ਰਿਹਾ, ਪਰ ਫਿਰ ਵੀ ਪਰਮੇਸ਼ਵਰ ਨੇ ਉਸ ਨੂੰ ਦੁੱਗਣੀ ਬਰਕਤ ਦਿੱਤੀ। ਲਿਖਿਆ ਹੈ, ਅਤੇ ਉਹਦੇ ਕੋਲ ਚੌਦਾਂ ਹਜ਼ਾਰ ਇੱਜੜ, ਛੇ ਹਜ਼ਾਰ ਊਠ, ਇੱਕ ਹਜ਼ਾਰ ਜੋੜੀ ਬਲਦ ਅਤੇ ਇੱਕ ਹਜ਼ਾਰ ਗਧੀਆਂ ਹੋ ਗਈਆਂ। ਸੋ ਪਰਮੇਸ਼ਰ ਦੇ ਲੋਕੋ, ਪਰਮੇਸ਼ਵਰ ਨੇ ਉਹਨੂੰ ਬਹੁਤ ਵੱਡੀ ਆਸ਼ੀਸ਼ ਬਰਕਤ ਦਿੱਤੀ। ਪਹਿਲਾਂ ਇਹੀ ਇਨਸਾਨ ਦਾ ਜਿਹੜਾ ਜਿਹੜੀ ਜਾਇਦਾਦ ਹੁੰਦੀ ਸੀ, ਮਾਲ ਪਸ਼ੂ ਲਾ ਲਓ ਜਾਂ ਫਿਰ ਸੋਨਾ ਚਾਂਦੀ ਲਾ ਲਓ, ਇਹ ਚੀਜ਼ਾਂ ਹੀ ਜਾਇਦਾਦ ਹੁੰਦੀਆਂ ਸਨ। ਸੋ ਪਰਮੇਸ਼ਵਰ ਨੇ ਉਹਨੂੰ ਬੜੀ ਬਰਕਤ ਦਿੱਤੀ, ਬਹੁਤ ਸਾਰੀ ਆਸ਼ੀਸ਼ ਦਿੱਤੀ। ਅਖੀਰ ਦੇ ਵਿੱਚ ਸੋਲਾਂ ਦੇ ਸੋਲਾਂ ਆਇਤ ਵਿੱਚ ਪੜ੍ਹਦੇ ਹਾਂ, ਇਹਦੇ ਪਿੱਛੋਂ ਅਯੂਬ ਨੇ ਇਹਦੇ ਪਿੱਛੋਂ ਅਯੂਬ ਇੱਕ ਸੌ ਚਾਲੀ ਵਰ੍ਹੇ ਜਿਉਂਦਾ ਰਿਹਾ ਅਤੇ ਉਸਨੇ ਆਪਣੇ ਜੀਵਨ ਉਸਨੇ ਆਪਣੇ ਪੁੱਤਰ ਅਤੇ ਆਪਣੇ ਪੋਤਰੇ ਚੌਥੀ ਪੀੜ੍ਹੀ ਤੱਕ ਵੇਖੇ। ਤਾਂ ਅਯੂਬ ਬੁੱਢਾ ਅਤੇ ਸਮਾਂ ਪੂਰ ਹੋ ਕੇ ਚਲਾਣਾ ਕਰ ਗਿਆ। ਦੇਖੋ, ਖੁਦਾਵੰਦ ਨੇ ਉਸ ਨੂੰ ਬੜੀ ਆਸ਼ੀਸ਼ ਬਰਕਤ ਦਿੱਤੀ। ਬੇਸ਼ੱਕ ਕਈ ਸਾਲ ਪਹਿਲਾਂ ਉਹਦੇ ਜੀਵਨ ਵਿੱਚ ਪ੍ਰੀਖਿਆ ਆਈ, ਦੁੱਖ ਆਏ, ਬਿਮਾਰੀ ਆਈ, ਪਰ ਉਹ ਪਰਮੇਸ਼ਵਰ ਨਾਲ ਇਮਾਨਦਾਰ ਰਿਹਾ। ਉਸਨੇ ਕਿਸੇ ਦੇ ਅੱਗੇ ਝੋਲੀ ਨਹੀਂ ਫੈਲਾਈ, ਉਸਨੇ ਕਿਸੇ ਨੂੰ ਰੋ ਕੇ ਆਪਣਾ ਦੁੱਖ ਨਹੀਂ ਦੱਸਿਆ, ਬਲਕਿ ਉਹਨੇ ਪਰਮੇਸ਼ਵਰ ਨੂੰ ਆਪਣਾ ਦੁੱਖ ਤਕਲੀਫ ਦੱਸੀ ਔਰ ਪਰਮੇਸ਼ਵਰ ਦਾ ਧੰਨਵਾਦ ਕਰਦਾ ਰਿਹਾ। ਦੁੱਖ ਵਿੱਚ, ਪੀੜਾ ਵਿੱਚ ਵੀ ਉਹ ਪਰਮੇਸ਼ਵਰ ਦੇ ਨਾਲ ਵਫਾਦਾਰ ਰਿਹਾ ਅਤੇ ਉਹਦੇ ਨਾਲ ਚੱਲਦਾ ਰਿਹਾ। ਤਾਂ ਪਰਮੇਸ਼ਵਰ ਨੇ ਉਹਨੂੰ ਬੜੀ ਬਰਕਤ ਦਿੱਤੀ ਔਰ ਉਹ ਬਿਮਾਰੀ ਵਿੱਚੋਂ ਚੰਗਾ ਹੀ ਨਹੀਂ ਹੋਇਆ, ਬਲਕਿ ਉਹ ਉਸ ਤੋਂ ਬਾਅਦ ਇੱਕ ਸੌ ਚਾਲੀ ਸਾਲ ਹੋਰ ਜਿਉਂਦਾ ਰਿਹਾ ਅਤੇ ਆਪਣੇ ਪੁੱਤ ਪੋਤਰੇ ਚੌਥੀ ਪੀੜ੍ਹੀ ਤੱਕ ਵੇਖੇ। ਤਾਂ ਉਸ ਤੋਂ ਬਾਅਦ ਉਹ ਆਪਣਾ ਸਮਾਂ ਪੂਰਾ ਕਰਕੇ ਦੁਨੀਆ ਤੋਂ ਗਿਆ। ਆਮੀਨ। ਅੱਜ ਦੇ ਵਚਨ ਦੇ ਦੁਆਰਾ ਸਾਨੂੰ ਇਹ ਸਿੱਖਿਆ ਮਿਲਦੀ ਆ ਕਿ ਅਸੀਂ ਵੀ ਪਰਮੇਸ਼ਵਰ ਦਾ ਧੰਨਵਾਦ ਕਰਦੇ ਰਹੀਏ, ਆਪਣੇ ਪ੍ਰਭੂ ਦੀ ਸ਼ੁਕਰਗੁਜ਼ਾਰੀ ਕਰਦੇ ਰਹੀਏ ਔਰ ਪਰਮੇਸ਼ਵਰ ਦਾ ਧੰਨਵਾਦ ਕਰੀਏ ਜੋ ਕੁਝ ਵੀ ਉਸਨੇ ਸਾਡੇ ਜੀਵਨ ਵਿੱਚ ਦਿੱਤਾ। ਕਦੀ ਵੀ ਅਸੀਂ ਕਿਸੇ ਦੇ ਪਿੱਛੇ ਨਾ ਲੱਗੀਏ, ਕਦੀ ਵੀ ਅਸੀਂ ਕਿਸੇ ਲਾਲਚ ਵੱਸ ਨਾ ਪਈਏ ਜਾਂ ਫਿਰ ਪ੍ਰਭੂ ਤੋਂ ਬੇਮੁਖ ਨਾ ਹੋਈਏ। ਭਾਵੇਂ ਦੁੱਖ ਆਵੇ, ਮੁਸੀਬਤ ਆਵੇ, ਪਰੇਸ਼ਾਨੀ ਆਵੇ, ਪਰ ਪਰਮੇਸ਼ਵਰ ਨਾਲ ਇਮਾਨਦਾਰ ਰਹੀਏ, ਪ੍ਰਭੂ ਦੇ ਨਾਲ ਜੁੜੇ ਰਹੀਏ। ਸੋ ਗੋਡ ਬਲੈਸ you. ਅੱਜ ਦੇ ਵਚਨ ਦੇ ਦੁਆਰਾ ਪ੍ਰਭੂ ਤੁਹਾਨੂੰ ਬਹੁਤ ਸਾਰੀ ਬਰਕਤ ਤੇ ਆਸ਼ੀਸ਼ ਦੇਣ। ਸਭ ਨੂੰ ਜੈ ਮਸੀਹ ਕੀ।